ਉਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ ਕਮੇਟੀ ਦੇ ਕਿ ਉਹ ਆਪਾਂ ਸੰਗਤ ਜੀ, ਆਪ ਸਭ ਜਾਣਦੇ ਹੋ, ਜਦੋਂ ਅਚਾਨਕ ਕਿਸੇ ਜੀਵ ਦਾ, ਨੌਜਵਾਨ ਬੱਚਾ ਹੈ, ਸੋ ਅਸੀਂ ਬੇਨਤੀ ਉਹ ਕਹਿੰਦੇ ਸਾਡੀ ਜ਼ਰੂਰ ਪਹਿਲਾਂ ਕਰਦੇ ਹੋ। ਕਈ ਵਾਰ ਆਪਾਂ ਹੁਣ ਬਾਅਦ ਦੇ ਵਿੱਚ ਦੋ ਤਿੰਨ ਅਨਾਉਂਸਮੈਂਟਾਂ, ਬੇਨਤੀਆਂ ਆਪਾਂ ਸੰਗਤਾਂ ਦੇ ਸਨਮੁਖ ਬੇਨਤੀਆਂ ਕਰਨੀਆਂ ਹਨ, ਬਹੁਤ ਜ਼ਰੂਰੀ ਹਨ, ਕਿਉਂਕਿ ਉਹਦੇ ਵਿੱਚ ਫਿਰ ਆਪਾਂ ਕਿਤੇ ਇਹ ਨਾ ਭੁੱਲ ਜਾਈਏ, ਕਿਉਂਕਿ ਉਹਨਾਂ ਨੇ ਵੱਖ-ਵੱਖ ਗੁਰੂ ਘਰਾਂ ਵਿੱਚ, ਕਿਉਂਕਿ ਉਸ ਪਰਿਵਾਰ ਦੇ ਉੱਤੇ ਜਦ ਪਹਾੜ ਦੁੱਖਾਂ ਦਾ ਟੁੱਟਿਆ, ਆਪਾਂ ਉਹਨਾਂ ਦੀ ਬੋਡੀ ਨੂੰ ਆਪਾਂ ਇੰਡੀਆ ਭੇਜਣਾ ਹੈ। ਸਾਡੀ ਇੰਡੀਅਨ ਕਮਿਊਨਿਟੀ ਦਾ ਫਰਜ਼ ਬਣਦਾ ਹੈ, ਕਿਸੇ ਨੂੰ ਕੋਈ ਜਿੰਨੀ ਵੀ ਸ਼ਰਧਾ, 5, 10, 20, ਆਪਣੀ ਸ਼ਰਧਾ ਦੇ ਮੁਤਾਬਕ, ਆਪਣੀ ਹੈਸੀਅਤ ਦੇ ਮੁਤਾਬਕ ਜ਼ਰੂਰ ਆਪਾਂ ਇਸ ਟੋਕਰੀ ਰੱਖ ਦੇਣੀ ਹੈ। ਇਹ ਨਾ ਕਿਤੇ ਚੇਤਾ ਭੁੱਲ ਜਾਈਏ ਆਪਾਂ ਜਿੰਨੇ ਕਿ ਫੈਮਲੀਆਂ ਆਈਆਂ ਹਨ, ਕਿਉਂਕਿ ਜਿਨ੍ਹਾਂ ਜੋ ਵੀ ਆਪਣੇ ਦਿਲੋਂ ਸਤਿਕਾਰ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਆਪਾਂ ਸੰਗਤ ਜੀ, ਉਹ ਆਪਾਂ ਜ਼ਰੂਰ ਆਪਾਂ ਉਹਨਾਂ ਦੀ ਮਦਦ ਕਰਨੀ ਹੈ, ਉਹ ਜ਼ਰੂਰ ਚੇਤਾ ਰੱਖਿਓ। ਹਾਂਜੀ, ਬਾਕੀ ਉਸ ਤੋਂ ਬਾਅਦ ਦੂਜੀ ਬੇਨਤੀ ਸੰਗਤ ਜੀ, ਉਹ ਬਹੁਤ ਧਿਆਨ ਦੇ ਨਾਲ, ਮੈਂ ਆਪਣੀ ਸੰਗਤ ਲੰਗਰ ਵੀ ਛਕਦੀ ਹੈ, ਬਾਹਰ ਵੀ ਆਵਾਜ਼ ਜਾਂਦੀ ਹੈ, ਉਹ ਮੇਰੀ ਬੇਨਤੀ ਜ਼ਰੂਰ ਬੜੇ ਧਿਆਨ ਦੇ ਨਾਲ ਸਰਵਣ ਕਰਨੀ ਹੈ ਜੀ। ਕਿਉਂਕਿ ਜਦੋਂ ਸਾਡਾ ਕੋਈ ਵੀ ਅਸੀਂ ਆਹ ਪ੍ਰੋਗਰਾਮ ਉਲੀਕਦੇ ਹੁੰਦੇ ਆ, ਸਾਨੂੰ ਕਈ ਵਾਰ ਅਚਾਨਕ ਕਮੇਟੀ ਵੱਲੋਂ ਹੁਕਮ ਆ ਜਾਂਦਾ ਕਿ ਆਓ ਆਪਾਂ ਇੱਕ ਗੁਰਮਤਾ ਜੋ ਅੰਦਰ ਕੋਈ ਅਨਾਉਂਸਮੈਂਟ ਕਰਨੀ ਹੈ, ਸਾਨੂੰ ਕਮਰੇ ਵਿੱਚ ਲਿਜਾਇਆ ਜਾਂਦਾ ਹੈ। ਕਿਉਂਕਿ ਉੱਥੇ ਅਸੀਂ ਜਾਂਦਿਆਂ ਨੂੰ ਕਈ ਵਾਰ ਆਪਣੇ ਵਿਚਾਰ ਕਮੇਟੀ ਵਾਲਿਆਂ ਨੂੰ ਵੀ ਦੱਸੀਦਾ ਹੈ। ਆਪਾਂ ਜਾ ਕੇ ਅਚਾਨਕ ਬੇਨਤੀ ਵੀ ਇਹੀ ਕਰੀਦੀ ਹੈ ਵੀ ਬਹੁਤ ਘੱਟ ਸਮਾਂ ਮਿਲਦਾ ਹੈ ਕਿ ਆਪਾਂ ਰਸ ਲੈਣ ਆਉਂਦੇ ਹਾਂ ਗੁਰੂ ਘਰ ਦੇ ਵਿੱਚ, ਆਪਾਂ ਕੀਰਤਨ ਚੱਲ ਰਿਹਾ ਹੁੰਦਾ ਹੈ, ਕਿਉਂ ਨਾ ਆਪਾਂ ਬਾਅਦ ਦੇ ਵਿੱਚ ਬੈਠਿਆ ਜਾਵੇ। ਜਦੋਂ ਆਪਾਂ ਕੋਈ ਵੀ ਕੋਈ ਗੱਲਬਾਤ ਕਰਨੀ, ਉਹਦੇ ਵਿੱਚ ਫਿਰ ਸਮਾਂ ਵੀ ਮਿਲ ਜਾਂਦਾ ਹੈ, ਕਿਉਂਕਿ ਉਹ ਸੰਗਤ ਦੀ ਹਜ਼ੂਰੀ ਵਿੱਚ ਆਪਾਂ ਜੇ ਕੋਈ ਗੱਲਬਾਤ ਵੀ ਕਰਨੀ ਹੁੰਦੀ ਆ, ਉਹ ਖੁੱਲ੍ਹਾ ਸਮਾਂ ਨੌਜਵਾਨਾਂ ਦੇ ਨਾਲ ਵੀ ਵਿਚਾਰ ਵਟਾਂਦਰਾ ਕਰਦੇ ਹਾਂ। ਪਰ ਉਹ ਕਈ ਵਾਰ ਤਤਕਾਲ ਦੇ ਵਿੱਚ ਆਪਾਂ ਨੂੰ ਜਦੋਂ ਅੰਦਰ ਅਸਲੇ ਵਿਚਾਰ ਨਹੀਂ ਮਿਲਦੇ, ਕਿਸੇ ਸੰਗਤ ਦੇ ਨਾਲ ਨਹੀਂ, ਸਾਡੇ ਸੇਵਾਦਾਰਾਂ ਦੇ, ਸਾਡੇ ਆਪਸ ਵਿੱਚ ਪ੍ਰਬੰਧਕ ਕਮੇਟੀ ਦੇ, ਉਹ ਫਿਰ ਤੱਤੇ ਘਾਹ ਦੇ ਵਿੱਚ ਆ ਕੇ ਆਪਾਂ ਜਦੋਂ ਕਈ ਵਾਰ ਸਾਨੂੰ ਹੁਕਮ ਹੋ ਜਾਂਦਾ ਕਿ ਅਨਾਉਂਸਮੈਂਟ ਕਰੋ, ਤੁਸੀਂ ਬੋਲ ਦਿਓ ਜੀ, ਤੁਸੀਂ ਉਸ ਤੱਤੇ ਘਾਹ ਵਿੱਚ ਬੋਲਦੇ ਆ ਕਈ ਵਾਰ। ਦੇਖੋ, ਸੈਕਟਰੀ ਦੀ ਸੇਵਾ ਤੁਸੀਂ ਮੈਨੂੰ ਦਿੱਤੀ ਹੈ, ਉਹ ਮਾਈਕ ਤੇ ਬੋਲਣ ਦੇ ਨਾਲ ਕਈ ਵਾਰ ਮੈਨੂੰ ਹੁਣ ਪਿਛਲੇ ਹਫ਼ਤੇ ਜੋ ਘਟਨਾ ਵਾਪਰੀ ਸੰਗਤ ਜੀ, ਕਿਉਂਕਿ ਦਾਸ ਜਾਂ ਸਤਿਗੁਰ ਜਾਣਦੇ ਹਨ ਜਾਂ ਆਪਾਂ ਜਾਣਦੇ ਕੋਈ ਜੀਵਨ ਦਾ ਹਰੇਕ ਬੰਦੇ ਨੂੰ ਕੌਣ ਕਿਸ ਦਾ ਕਿੱਦਾਂ ਸਤਿਕਾਰ ਚੱਲਦਾ, ਇੱਥੇ ਆਪਾਂ ਭਾਈਚਾਰਾ ਕਿੱਦਾਂ, ਜਿਨ੍ਹਾਂ ਨਾਲ ਮੈਨੂੰ 14-15 ਸਾਲ ਹੋ ਗਏ ਵਿਚਰ, ਮੈਂ ਪ੍ਰੇਮ ਦੇ ਨਾਲ ਵਿਚਰਦਾ ਹਾਂ ਸਾਰੇ ਭਰਾਵਾਂ ਦੇ ਨਾਲ। ਕੋਈ ਤੁਹਾਨੂੰ ਪਤਾ ਹੀ ਹੈ ਕਿ ਆਪੋ ਆਪਣੀ ਆਦਤ ਪਤਾ ਹੁੰਦਾ ਹੈ ਕਿ ਕਿਸੇ ਦਾ ਜੀਵਨ ਕਿੱਦਾਂ ਦਾ ਹੈ, ਪਰ ਫਿਰ ਵੀ ਮਾਈਕ ਤੇ ਬੋਲਦਿਆਂ ਜੇ ਸਾਡੀ ਸੰਗਤ, ਕਿਉਂਕਿ ਸੰਗਤ ਆਪਾਂ ਜੀਵਨ ਵਿੱਚ ਇਹੀ ਸਿੱਖਿਆ, ਸੰਗਤ ਪਰਮੇਸ਼ਰ ਰੂਪ ਹੁੰਦੀ ਹੈ, ਪਰ ਜਿਨ੍ਹਾਂ ਦੇ ਦਿਲਾਂ ਦੇ ਹਿਰਦਿਆਂ ਨੂੰ ਆਪਾਂ ਕਹਿੰਦੇ ਵੀ ਠੇਸ ਪਹੁੰਚੀ ਹੈ ਮੇਰੇ ਸ਼ਬਦਾਂ ਤੋਂ ਮਾਈਕ ਤੋਂ ਬੋਲਦਿਆਂ, ਬਾਕੀ ਗੱਲਾਂ ਬਾਅਦ ਉਹ ਮੇਰੀਆਂ ਭੁੱਲਾਂ, ਮੇਰੀਆਂ ਗਲਤੀਆਂ ਮੇਰੀ ਝੋਲੀ 'ਚ ਪਾ ਦੇਣਾ, ਮੈਨੂੰ ਇਹਦੇ ਵਿੱਚ ਕਹਿਣ ਵਿੱਚ ਕੋਈ ਝਿਜਕ ਨਹੀਂ ਹੈ।
ਕਿਉਂਕਿ ਆਪਾਂ ਬੋਲਣ ਦੇ ਨਾਲ ਜੇ ਭਾਈਚਾਰਾ ਟੁੱਟਦਾ ਹੈ, ਤਾਂ ਭਾਵਨਾ ਕੀ ਹੁੰਦੀ ਹੈ, ਤੁਸੀਂ ਉਹ ਸਾਰੇ ਬੇਸ਼ੱਕ YouTube ਤੇ ਪਿਆ ਹੋਇਆ ਹੈ ਦੀਵਾਨ, ਉਹ ਤੁਸੀਂ ਸੁਣ ਵੀ ਲੈਣਾ। ਪਰ ਫਿਰ ਵੀ ਕਈ ਵਾਰ ਕਈਆਂ ਦੇ ਗੱਲ ਪਹੁੰਚਦਿਆਂ ਪਹੁੰਚਦਿਆਂ ਉਹ ਪਤਾ ਨਹੀਂ ਉਹ ਹੋਰ ਰੂਪ ਹੋ ਜਾਂਦੀ ਆ। ਇਸ ਕਰਕੇ ਕੋਈ ਕੰਟਰੋਵਰਸੀ ਖੜ੍ਹੀ ਹੋ ਗਈ ਸੀ। ਉਸ ਕੰਟਰੋਵਰਸੀ ਨੂੰ ਆਪਾਂ ਇੱਕ ਵੱਡਾ ਮੁੱਦਾ ਨਹੀਂ ਬਣਾਉਣਾ। ਸਾਡੇ ਬਹੁਤ ਸਤਿਕਾਰਯੋਗ ਸਾਡਾ ਨੌਜਵਾਨ ਵੀਰ ਹਰਦਿਆਲ ਸਿੰਘ, ਹਰਦਿਆਲ ਸਿੰਘ ਨਾਮ? ਹਾਂਜੀ। ਹਾਂਜੀ, ਹਰਦਿਆਲ ਸਿੰਘ। ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਵੀਰ ਜੀ ਉਹਨਾਂ ਨੇ ਕਿਹਾ ਸੀ ਸਾਨੂੰ, ਆਪਾਂ ਮਿਲੇ ਬੜੀ ਸੰਗਤ ਦੇ ਵਿੱਚ, ਉਹ ਕਹਿੰਦੇ ਮੈਂ ਕੋਈ ਸੰਗਤ ਦੇ ਸਨਮੁਖ 2-3 ਕੁ ਮਿੰਟ ਆਪਣੇ ਵਿਚਾਰ ਰੱਖਣੇ ਚਾਹੁੰਦਾ ਹਾਂ। ਸੋ ਮੈਂ ਵੀਰ ਜੀ ਨੂੰ ਬੇਨਤੀ ਕਰਾਂ, ਉਹ ਆਵੇ ਸਟੇਜ ਦੇ ਉੱਤੇ, ਆਪਾਂ ਵਿਚਾਰ ਸਰਵਣ ਕਰਨੇ, ਕਿਉਂਕਿ ਆਪਾਂ ਹਰ ਇੱਕ ਦੀ ਆਪੋ ਆਪਣੀ ਭਾਵਨਾ ਹੁੰਦੀ ਹੈ। ਵੀਰ ਬਹੁਤ ਸੁਲਝਿਆ ਹੋਇਆ ਨੌਜਵਾਨ ਹੈ, ਸੋ ਉਹ ਆਪਣੇ ਵਿਚਾਰ ਸੰਗਤਾਂ ਦੇ ਸਨਮੁਖ ਰੱਖੇਗਾ। ਹੋਰ ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਲੰਗਰ ਪਾਣੀ ਛਕਣਾ ਹੈ। ਲੰਗਰ ਪਾਣੀ ਛਕਣ ਤੋਂ ਬਾਅਦ ਇੱਕ ਦੋ ਕਿਉਂਕਿ ਸਾਨੂੰ ਕਮੇਟੀ ਦੀਆਂ ਜੋ ਵੀ ਆਪਾਂ ਗੱਲਬਾਤ ਕਰਨੀ ਹੈ, ਕਿਉਂਕਿ ਲੰਗਰ ਛਕਣ ਤੋਂ ਬਾਅਦ ਆਪਾਂ ਸਾਰੀ ਸੰਗਤ ਨੇ ਜੋ ਵੀ ਜਿਹਨਾਂ ਕੋਲ ਐਮਰਜੈਂਸੀ ਕੰਮ ਹੈ ਉਹ ਜਾ ਸਕਦਾ, ਫੇਰ ਨਾ ਕਿਹਾ ਕਿ ਸੁਣ ਲਓ ਧਿਆਨ ਨਾਲ। ਆਪਾਂ ਸਾਰਿਆਂ ਨੇ ਬਾਹਰ ਲੰਗਰ ਹਾਲ ਵਿੱਚ ਬੈਠ ਜਾਣਾ ਲੰਗਰ ਛਕਣ ਤੋਂ ਬਾਅਦ। ਫਿਰ ਆਪਾਂ ਜੋ ਆਪਣੇ ਕੋਈ ਵਿਚਾਰਾਂ ਹਨ, ਕੋਈ ਸਾਡੇ ਵੀ ਸੁਝਾਅ ਹਨ, ਕੁਝ ਨੌਜਵਾਨਾਂ ਦੇ ਵੀ ਕਹਿੰਦੇ ਆ ਕਿ ਆਪਾਂ ਬੈਠ ਕੇ ਕੋਈ ਵਿਚਾਰ ਕਰਨੀ ਹੈ, ਉਹ ਵੀ ਆਪਾਂ ਲੰਗਰ ਹਾਲ ਦੇ ਵਿੱਚ ਬੈਠਾਂਗੇ। ਸੋ ਆਓ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਵੀਰ ਸਾਡਾ ਛੋਟਾ ਭਰਾ ਹਰਦਿਆਲ ਸਿੰਘ ਆਪਣੇ ਵਿਚਾਰ ਪ੍ਰਗਟ ਕਰਨ ਲਈ ਚਾਹੁੰਦਾ ਹੈ, ਉਹਨਾਂ ਦੇ ਵਿਚਾਰ ਸਰਵਣ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਬੰਨ੍ਹ ਕੇ ਦਰ ਆਈ ਸੰਗਤ ਨੂੰ ਸਿਰਫ ਇੱਕ ਬੇਨਤੀ ਕਰਨ ਆਇਆ ਕਿ ਪਿਛਲੇ ਹਫਤੇ ਜੋ ਵੀ ਮੈਂ ਤੇ ਇੱਥੇ ਹਾਜ਼ਰ ਨਹੀਂ ਸੀ, ਜੋ ਵੀ ਆਪਣੀ ਕਮੇਟੀ ਦੀ ਜੋ ਗੱਲਬਾਤ ਹੋਈ, ਜੋ ਭਾਈ ਸਾਹਿਬ ਉਹਨਾਂ ਨੇ, ਮਤਲਬ ਜੋ ਮੈਂ ਪਹਿਲਾ ਮੁੱਦਾ ਤੁਹਾਡੇ ਅੱਗੇ ਰੱਖ ਰਿਹਾ ਕਿ ਅਸੀਂ 9 ਤਰੀਕ ਨੂੰ ਅਸਤੀਫਾ ਦੇ ਦੇਣਾ, ਜੋ ਵੀ ਇਹੀ ਗੱਲ ਹੋਈ ਸੀ, ਜਿੱਥੋਂ ਤੱਕ ਮੈਨੂੰ ਪਤਾ ਲੱਗਾ। ਤੇ ਅਸੀਂ
ਆਵਾਜ਼ ਕਰ ਦਿਓ ਮਾੜੀ।
ਬੇਨਤੀ ਸਿਰਫ ਮੈਂ ਤੁਹਾਡੀ ਪੂਰੀ ਸੰਗਤ ਅਗਾੜੀ, ਉਹ ਸੰਗਤ ਚਾਹੇ ਤੁਰਤੋਨੇ ਦੀ ਆ, ਚਾਹੇ ਬੁਘੇਰੇ ਦੀ ਆ, ਚਾਹੇ ਪੋਂਟੇ ਕਲੋਨੀ ਦੀ, ਜਿੱਥੇ ਵੀ ਸੰਗਤ, ਬੇਨਤੀ ਮੈਂ ਇਹ ਕਰਨ ਆਇਆ ਸੀ ਕਿ ਗੁਰੂ ਘਰ ਬਹੁਤ ਵਧੀਆ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅੱਗੇ ਜਾ ਰਿਹਾ, ਸੰਗਤ ਬਹੁਤ ਜੁੜੀ ਆ, ਭਾਈ ਸਾਹਿਬ ਹੋਣੀ ਬਹੁਤ ਵਧੀਆ ਸੇਵਾ ਕਰ ਰਹੇ ਆ, ਅੱਗੇ ਲੈ ਕੇ ਜਾ ਰਹੇ ਆ। ਅਸੀਂ ਇਹਨਾਂ ਦੀ ਸੇਵਾਵਾਂ ਤੋਂ ਬਹੁਤ ਖੁਸ਼ ਹਾਂ। ਤੇ ਮੈਂ ਸਾਰਿਆਂ ਵੱਲੋਂ ਇਹ ਬੇਨਤੀ ਕਰਨ ਆਇਆ ਸੀ ਕਿ ਜੋ ਇਹਨਾਂ ਨੇ ਗੁੱਸੇ ਵਿੱਚ, ਨਾਰਾਜ਼ਗੀ ਵਿੱਚ, ਚਲੋ ਮੁੱਦਾ ਮੈਂ ਤੁਹਾਨੂੰ ਬਾਅਦ ਵਿੱਚ ਦੱਸਣਾ ਹੈ ਕਾਹਦੇ ਵਾਸਤੇ ਕਿਹਾ ਗਿਆ, ਤੇ ਅਸੀਂ ਨਹੀਂ ਚਾਹੁੰਦੇ ਕਿ ਇਹ ਸੇਵਾ ਮੁਕਤ ਹੋਣ। ਇਹਨਾਂ ਨੇ ਬਹੁਤ ਵਧੀਆ ਸੇਵਾ ਜਿਹੜੀ ਕਰਦੇ ਆ ਰਹੇ ਹਨ, ਅਕਤੂਬਰ ਤੱਕ ਆਪਣੀ ਇਹ ਸੇਵਾ ਨੂੰ ਨਿਭਾਉਣ। ਸਾਰੀ ਸੰਗਤ ਇਹਦੇ ਵਿੱਚ ਸਹਿਮਤ, ਹੱਥ ਜੋੜ ਕੇ ਬੇਨਤੀ ਮੈਂ ਇਹੀ ਕਰਨਾ ਕਿ ਇਹਦੇ ਵਿੱਚ ਹਾਮੀ ਭਰਿਓ, ਕਿਉਂਕਿ ਆਪ ਜੀ ਵੀ ਦੇਖ ਰਹੇ ਹੋ ਕਿ ਆਪਣਾ ਕੀਮਤੀ ਸਮਾਂ ਕੱਢ ਕੇ, ਕਿਸੇ ਕੋਲ ਨਹੀਂ ਹੈ, ਮੇਰੇ ਕੋਲ ਵੀ ਹੈ ਨਹੀਂ। ਮੈਂ ਵੀ ਇੱਕ ਹਸਪਤਾਲ 'ਚ ਕੰਮ ਕਰਦਾ ਹਾਂ, ਮੈਂ ਵੀ ਇੱਥੇ ਸ਼ਨੀਵਾਰ ਨੂੰ ਨਹੀਂ ਆਉਂਦਾ, ਐਤਵਾਰ ਨੂੰ ਨਹੀਂ ਆਉਂਦਾ। ਇਹ ਤੇ ਮੈਂ ਕੱਲ੍ਹ ਭਾਜੀ ਹੋਣਾਂ ਅਗਾੜੀ ਇੱਕ ਛੋਟੀ ਜਿਹੀ ਬੇਨਤੀ ਲੈ ਕੇ ਆਇਆ ਸੀ, ਕਿਉਂਕਿ ਮੈਂ ਚਲੋ ਕੋਈ ਸੱਜਣ ਵੀਰ ਸਾਨੂੰ ਤੁਰਤੋਨੇ ਦਾ, ਪਰ ਕੋਈ ਵੀ ਮਿਲਦਾ ਨਾ, ਕੋਈ ਨਾ ਕੋਈ ਮੁੱਦਾ ਇਹਨਾਂ ਦਾ ਹਮੇਸ਼ਾ ਇਹਨਾਂ ਦੇ ਕੋਲ ਹੁੰਦਾ। ਕੋਈ ਤੁਰਤੋਨੇ ਵਾਲਿਆਂ ਨੇ ਕਹਿ ਤਾ, ਬਘੇਰੇ ਵਾਲਿਆਂ ਨੇ ਕਹਿ ਤਾ, ਇੱਕ ਹੱਥ ਬੰਨ੍ਹ ਕੇ ਮੈਂ ਸਾਰਿਆਂ ਲਈ ਬੇਨਤੀ ਕਰਨਾ, ਪਹਿਲਾਂ ਇਹ ਭੇਦਭਾਵ ਮਿਟਾ ਦਿਓ। ਅਸੀਂ ਗੁਰੂ ਦੀ ਸੰਗਤ ਆ, ਗੁਰੂ ਦੀ ਸੰਗਤ ਰਲ ਮਿਲ ਕੇ ਇਸ ਗੁਰੂ ਦੀ ਅਸੀਂ ਸੇਵਾ ਕਰ ਸਕੀਏ। ਤੇ ਇਹ ਜਿਹੜਾ ਮੁੱਦਾ ਜੋ ਭਾਜੀ ਹੋਣੀ ਮਤਲਬ ਨਾਰਾਜ਼ ਹੋ ਕੇ ਜੇ ਇਹਨਾਂ ਨੇ ਕਿਹਾ ਸੀ, ਮੈਂ ਫਿਰ ਬੇਨਤੀ ਕਰਦਾ ਕਿ ਇਹ ਆਪਣਾ ਵਾਪਸ ਲੈ ਲੈਣ, ਅਕਤੂਬਰ ਤੱਕ ਆਪਣੀ ਸੇਵਾ ਕਰਨ। ਉਹਦੇ ਬਾਅਦ ਸੰਗਤ ਦੀ ਮਤਲਬ ਹਜ਼ੂਰੀ ਦੇ ਵਿੱਚ ਮਾਫੀ ਚਾਹੁੰਦਾ ਜੇ ਮੇਰੇ ਕੋਲ ਕੁਝ ਮਾੜਾ ਚੰਗਾ ਬੋਲਿਆ ਜਾਏ। ਮੈਂ ਪਹਿਲੀ ਵਾਰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸੰਗਤ ਦੇ ਸਾਹਮਣੇ ਪਹਿਲੀ ਵਾਰ ਬੋਲ ਰਿਹਾ, ਤੇ ਜੇ ਕੁਝ ਮਾੜਾ ਚੰਗਾ ਬੋਲਿਆ ਜਾਏ ਮੈਂ ਮਾਫੀ ਮੰਗਣਾ, ਮਤਲਬ ਹੱਥ ਜੋੜ ਕੇ ਉਹ ਵੀ ਤੁਹਾਡੇ ਕੋਲ। ਤੇ ਦੂਜੀ ਗੱਲ ਇਹ ਜਿਹੜਾ ਮੁੱਦਾ ਹੈਗਾ, ਉਹ ਮੁੱਦਾ ਫਿਰ ਤੋਂ ਅੱਜ ਮੇਰੇ ਖਿਆਲ 'ਚ ਤੀਜਾ ਸਾਲ ਚੱਲ ਪਿਆ। ਉਹ ਭਾਈ ਸਾਹਿਬ ਭਾਈ ਤਜਿੰਦਰ ਸਿੰਘ ਜੀ ਹੈ ਜੀ ਉਹਨਾਂ ਦਾ, ਉਹਨਾਂ ਨੂੰ ਲੈ ਕੇ ਫਿਰ ਮਤਲਬ ਜੋ ਮੁੱਦਾ ਛਿੜਿਆ ਸੀ।
ਹਾਂਜੀ ਹਾਂਜੀ ਹਾਂਜੀ
ਤੇ ਗੱਲ ਇਦਾਂ, ਚਲੋ ਇਨਸਾਨ ਹੈਗਾ ਗਲਤੀਆਂ ਦਾ ਪੁਤਲਾ, ਮੇਰੇ ਤੋਂ ਵੀ ਹੁੰਦੀਆਂ, ਸਾਰਿਆਂ ਤੋਂ ਹੁੰਦੀਆਂ, ਠੀਕ ਹੈ ਜੀ। ਉਹ ਭਾਈ ਸਾਹਿਬ ਇੱਥੋਂ ਜਾ ਚੁੱਕੇ ਹਨ, ਆਉਣਾ ਚਾਹੁੰਦੇ ਸਾਨੂੰ, ਜੇ ਸੰਗਤ ਵਿੱਚ ਮਤਲਬ ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋਏ, ਸੰਗਤ ਦੀ ਹਾਮੀ ਹੈਗੀ ਆ, ਉਹ ਆ ਕੇ ਸੇਵਾ ਕਰਨ। ਇਹ ਮਤਲਬ ਮੁੱਦਾ ਅਸੀਂ ਕੱਲ ਮੈਂ ਭਾਜੀ ਹੁਣਾਂ ਕੋਲ ਲੈ ਕੇ ਆਇਆ ਸੀ, ਭਾਜੀ ਇਹਨਾਂ ਦਾ ਕੋਈ ਅਸੀਂ ਸੋਲੂਸ਼ਨ ਕੱਢ ਲਈਏ, ਹਰ ਸਾਲ ਸ਼ੋਭਾ ਨਹੀਂ ਦਿੰਦਾ, ਚੰਗਾ ਨਹੀਂ ਲੱਗਦਾ, ਹਰ ਸਾਲ ਇਹੀ ਮੁੱਦੇ ਨੂੰ ਅਸੀਂ ਲੈ ਕੇ ਫਿਰ ਗੁਰੂ ਘਰ ਆ ਜਾਂਦੇ, ਕਦੀ ਬਾਹਰ ਅਸੀਂ ਖੜੇ ਹੋ ਕੇ ਗੱਲਾਂ ਕਰਨੇ ਆ। ਹੱਥ ਬੰਨ੍ਹ ਕੇ ਮੈਂ ਬੇਨਤੀ ਇਹ ਕਰਨ ਆਇਆ ਸੀ। ਚਲੋ ਇਹਨਾਂ ਨੇ ਸਾਡੀ ਬੇਨਤੀ ਦਰ ਪ੍ਰਵਾਨ ਕੀਤੀ ਆ। ਭਾਜੀ ਹੁਣੀ ਕਹਿੰਦੇ ਤੁਸੀਂ ਸੰਗਤ ਵਿੱਚ ਗੱਲ ਕਰ ਲਓ, ਤੇ ਚਲੋ ਅਸੀਂ ਵੀ ਇਹਨਾਂ ਦਾ ਮਾਣ ਰੱਖਿਆ, ਮੈਂ ਇਕੱਲੇ ਨੇ ਨਹੀਂ, ਮੇਰੇ ਵੀਰ ਭਰਾ ਜਿਹੜੇ ਮੇਰੇ ਨਾਲ ਆਏ ਆ। ਹੁਣ ਜੋ ਅਸੀਂ ਮਤਲਬ ਇੱਕ ਤੁਹਾਡੇ ਗਾੜੀ ਬੇਨਤੀ ਕਰਨ ਆਇਆ ਕਿ ਜਿਹੜਾ ਸੰਤ ਬਾਬਾ ਪ੍ਰੇਮ ਸਿੰਘ ਜੀ ਬਾਈ, ਹਾਂ, ਉਹਨਾਂ ਦੀ ਬਰਸੀ ਦੇ ਉੱਤੇ ਅਸੀਂ ਬਾਬਾ ਜੀ ਨੂੰ ਸੇਵਾ ਦੇਣੀ ਚਾਹੁੰਦੇ ਆ, ਜਿਹੜੇ ਸਾਡੇ ਗੁਰੂ ਘਰ ਦੇ ਵਜ਼ੀਰ ਆ, ਉਹ ਵੀ ਗਿਆਨੀ ਧਿਆਨੀ ਆ, ਉਹਨਾਂ ਨੂੰ ਵੀ ਹਰ ਚੀਜ਼ ਦੀ ਨੌਲੇਜ ਆ, ਉਹ ਵੀ ਇਹਨੂੰ ਇਤਿਹਾਸ ਦੱਸ ਸਕਦੇ ਆ।
ਹਾਂਜੀ ਹਾਂਜੀ,
ਤੇ ਬਸ ਇਹੀ ਮੇਰੇ ਦੋ ਮੁੱਦੇ ਸੀ। ਨਾਲੇ ਇੱਕ ਹੱਥ ਜੋੜ ਕੇ ਬੇਨਤੀ ਇਹ ਕਰੂੰਗਾ, ਕਦੀ ਵੀ ਸੰਗਤ ਨੂੰ ਆਪਸ ਦੇ ਵਿੱਚ ਇਹ ਨਾ ਕਰੋ ਕਿ ਅਸੀਂ ਇੱਧਰ ਵਾਲੇ, ਅਸੀਂ ਉੱਧਰ ਵਾਲੇ। ਬਹੁਤ ਵਧੀਆ ਸੱਚੇ ਪਾਤਸ਼ਾਹ ਦੀ ਕਿਰਪਾ ਸਾਨੂੰ ਇੱਕ ਦਿਨ ਮਿਲਦਾ, ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਸੀਂ ਆਪਣੀਆਂ ਭੁੱਲਾਂ ਬਖਸ਼ਾਉਣ ਆਉਂਦੇ ਹਾਂ। ਨਾ ਮੁੱਦੇ ਚੱਕਿਆ ਕਰੋ ਆ ਕੇ। ਅਸੀਂ ਕਮੇਟੀ ਤੋਂ ਬਹੁਤ ਖੁਸ਼ ਹਾਂ ਤੇ ਬਹੁਤ ਵਧੀਆ ਸੇਵਾ ਕਰ ਰਹੇ ਹਾਂ। ਜਿਸ ਵੀ ਕਿਸੇ ਵੀਰ ਭਰਾ ਨੂੰ ਕੋਈ ਵੀ ਪ੍ਰੋਬਲਮ ਆ, ਕੋਈ ਵੀ ਦਿੱਕਤ ਆ, ਉਹ ਇੱਥੇ ਆ ਕੇ ਬਾਹਰ ਬੈਠ ਕੇ ਕੋਈ ਵੀ ਗੱਲ ਕਰ ਸਕਦਾ ਹੈ। ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਪ੍ਰੋਬਲਮ ਆ, ਉਹ ਇੱਥੇ ਆ ਕੇ ਗੱਲ ਕਰ ਸਕਦਾ ਹੈ। ਹਰ ਸੰਗਤ ਵਿੱਚ ਹਰ ਜਿਹੜੀ ਵੀ ਉਮਰ ਦਾ ਹੋਏ ਆ ਕੇ ਇੱਥੇ ਭਾਜੀ ਕੁਐਸਚਨ ਕਰ ਸਕਦਾ ਹੈ। ਇਹ ਨਹੀਂ ਕਿ ਕਮੇਟੀ ਆ ਕੇ ਤੁਹਾਨੂੰ ਤੋਰ ਦੂਗੀ ਕਿ ਨਹੀਂ ਅਸੀਂ ਜਵਾਬ ਨਹੀਂ ਦੇਣਾ। ਮੇਰੀ ਕਾਫੀ ਟਾਈਮ ਭਾਜੀ ਹੁਣਾਂ ਨਾਲ ਇਸ ਗੱਲ ਤੇ ਮਤਲਬ ਮੇਰੀ ਗੱਲਬਾਤ ਹੋਈ, ਜੋ ਵੀ ਆਪਣਾ ਮਤਲਬ ਫੈਸਲਾ ਹੈਗਾ ਮੈਂ ਤੁਹਾਨੂੰ ਉਹ ਦੱਸਣ ਆਇਆ ਸੀ। ਨਾਲੇ ਬੇਨਤੀ ਹੱਥ ਬੰਨ੍ਹ ਕੇ ਇਹੀ ਕਰਨ ਆਇਆ ਸੀ ਕਿ ਗੁਰੂ ਘਰ ਅਸੀਂ ਰਲ ਮਿਲ ਕੇ ਚਲਾਈਏ, ਗੁਰੂ ਘਰ ਨੂੰ ਅੱਗੇ ਲੈ ਕੇ ਚੱਲੀਏ। ਸੁਣਨ ਚਾਹੁੰਦਾ ਹੁਣ ਥੋੜੇ ਦਿਨ ਪਹਿਲਾਂ ਮੈਂ ਮੁੱਦਾ ਵੀ ਰੱਖਿਆ ਸੀ ਲੋਧੀ ਗੁਰੂ ਘਰ ਦਾ, ਉੱਥੇ ਵੀ ਇਹੀ ਖਿਲਾਰ ਪਿਆ ਹੋਇਆ। ਜੇ ਅਸੀਂ ਇਹ ਸੋਚੀਏ ਕਿ ਆਖਰੀ ਵਿੱਚ ਇਹ ਤੋਹਮਤਾਂ ਜਿਹਨੂੰ ਕਿਹਾ ਜਾਏ, ਦਾਗ ਕਿਹਦੇ ਲੱਗ ਰਹੇ ਆ? ਸਾਡੀ ਸਿੱਖ ਕੌਮ ਦੇ। ਮੁਸਲਮਾਨਾਂ ਦੇ ਤੁਸੀਂ ਮਸਜਿਦ ਵਿੱਚ ਚਲੇ ਜਾਓ, ਮਾਰੋਕੀਨੀਆਂ ਦੇ ਚਲੇ ਜਾਓ, ਇਟਾਲੀਅਨ ਦੇ ਚਲੇ ਜਾਓ, ਕਦੀ ਸੁਣਿਆ ਕਿਸੇ ਦਾ? ਇਹ ਸਿਰਫ ਸਾਡੇ ਗੁਰੂ ਘਰ ਦੇ ਵਿੱਚ। ਹੁਣ ਉੱਥੇ ਐਮਬੈਸੀ 'ਚ ਚਲੋ ਮਹਾਰਾਜ ਦੀ ਕਿਰਪਾ ਨਾਲ ਕੋਈ ਆਪਣੇ ਸੱਜਣ ਪ੍ਰੇਮੀ ਹੈਗੇ ਆ, ਉਹ ਜੋ ਵੀ ਸਾਡੀ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਅਸੀਂ ਲੋਧੀ ਹੋ ਕੇ ਆਏ ਹਾਂ ਗੁਰੂ ਘਰ। ਯਾਰ, ਇਹਨਾਂ ਨੇ ਆਪਣੇ ਪਖੰਡ ਫੜਿਆ, ਇਹ ਸ਼ੋਭਾ ਨਹੀਂ ਦਿੰਦਾ ਵੀਰ ਜੀ। ਇਸ ਕਰਕੇ ਮੈਂ ਫਿਰ ਤੋਂ ਹੱਥ ਬੰਨ੍ਹ ਕੇ ਪੂਰੀ ਸੰਗਤ ਅਗਾੜੀ ਇਹ ਬੇਨਤੀ ਕਰਨਾ ਆ, ਗੁਰੂ ਘਰ ਨੂੰ ਅਸੀਂ ਰਲ ਮਿਲ ਕੇ ਅੱਗੇ ਲੈ ਕੇ ਚੱਲੀਏ, ਕੋਈ ਭੇਦਭਾਵ ਨਾ ਰੱਖੇ, ਸੰਗਤ ਸਾਂਝੀ ਆ, ਕੋਈ ਇੱਥੇ ਜਾਤ ਪਾਤ ਦੇ ਮੁੱਦੇ ਹੈ ਨਹੀਂ। ਜਿਹੜਾ ਉਸ ਗੇਟ ਤੋਂ ਅੰਦਰ ਆ ਗਿਆ, ਉਹ ਗੁਰੂ ਦਾ ਸਿੰਘ ਆ, ਹਨਾ? ਤੁਸੀਂ ਮੈਨੂੰ ਕਿਹਾ, ਮੈਂ ਗੁਰੂ ਦਾ ਸਿੰਘ, ਮੈਂ ਤੇ ਉਸ ਜਿਹੜੇ ਉਦੋਂ ਅੰਦਰ ਆ ਗਿਆ, ਇੱਥੇ ਕੋਈ ਜੱਟ ਨਹੀਂ, ਕੋਈ ਲੁਬਾਣਾ ਨਹੀਂ, ਮੈਂ ਸੈਣੀ ਆ, ਮੈਂ ਕੋਈ ਸੈਣੀ ਨਹੀਂ, ਮੈਂ ਸਿਰਫ ਉਹ ਸੱਚੇ ਪਾਤਸ਼ਾਹ ਦਾ ਇੱਕ ਸੇਵਾਦਾਰ ਹਾਂ। ਇਸ ਕਰਕੇ ਮੈਂ ਹੱਥ ਬੰਨ੍ਹ ਕੇ ਤੁਹਾਡੇ ਸਾਰਿਆਂ ਕੋਲ ਬੇਨਤੀ ਕਰਨਾ ਕਿ ਕਿਸੇ ਪ੍ਰਕਾਰ ਦਾ ਕੋਈ ਮੁੱਦਾ ਨਾ ਲੈ ਕੇ ਆਇਆ ਕਰੋ। ਇੱਕ ਦਿਨ ਆਓ, ਆਪਣੀ ਸੇਵਾ ਕਰੋ। ਚਲੋ, ਕਈ ਹੁੰਦਾ ਘਰੋਂ ਬੈਠ ਕੇ ਫੋਨ ਕਰ ਦਿੰਦੇ ਆ, ਹੁਣ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਮੇਰੀ ਕਿਸੇ ਨਾਲ ਕੋਈ ਪ੍ਰਾਈਵੇਟ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ। ਘਰੋਂ ਬੈਠ ਕੇ ਫੋਨ ਕਰ ਦਿੰਦੇ ਆ, ਆਓ ਭਾਜੀ ਇੱਥੇ ਸ਼ੁੱਕਰਵਾਰ ਨੂੰ ਆਰੰਭ ਹੁੰਦਾ ਅਖੰਡ ਪਾਠ ਸਾਹਿਬ, ਸ਼ੁੱਕਰਵਾਰ ਨੂੰ ਆਓ, ਸ਼ਨੀਵਾਰ ਨੂੰ ਆਓ, ਕਰੋ ਸੇਵਾ। ਮੇਰੇ ਵਰਗੇ ਲੰਗਰ ਖਾ ਕੇ 12 ਵਜੇ ਘਰ ਚਲੇ ਜਾਂਦੇ ਆ ਤੇ ਜਿਹੜੇ ਬਾਅਦ ਚ ਸਮਾਪਤੀ ਕਰਕੇ ਜਾਂਦੇ ਆ, ਉਹਨਾਂ ਦਾ ਪਰਿਵਾਰ ਹੈ ਨਹੀਂ, ਉਹਨਾਂ ਦਾ ਕੰਮਕਾਰ ਹੈ ਨਹੀਂ, ਉਹ ਵੀ ਕੰਮਾਂ ਵਾਲੇ ਆ, ਉਹ ਵੀ ਪਰਿਵਾਰਾਂ ਵਾਲੇ ਆ। ਇਸ ਕਰਕੇ ਸਾਰੇ ਵੀਰ ਭਰਾਵਾਂ ਅਗਾੜੀ ਇਹ ਹੱਥ ਜੋੜ ਕੇ ਮੈਂ ਬੇਨਤੀ ਕਰਨਾ, ਆਓ ਸੇਵਾ ਕਰੋ, ਸੇਵਾ 'ਚ ਹਿੱਸੇ ਪਾਓ, ਨਾ ਕਿ ਮੁੱਦੇ ਚੁੱਕਣ ਦੇ ਵਿੱਚ ਹਿੱਸੇ ਪਾਓ ਭਾਜੀ। ਇਹ ਮੈਂ ਸਿਰਫ ਛੋਟੀ ਜਿਹੀ ਬੇਨਤੀ ਤੁਹਾਡੇ ਅਗਾੜੀ ਲੈ ਕੇ ਆਇਆ ਸੀ, ਇਹਨੂੰ ਪ੍ਰਵਾਨ ਕਰਿਓ। ਜੇ ਕੋਈ ਮੇਰੇ ਤੋਂ ਮਾੜਾ ਚੰਗਾ ਕੁਝ ਬੋਲਿਆ ਹੋਏ ਤੇ ਛੋਟਾ ਵੀਰ ਸਮਝ ਕੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ। ਹਾਂਜੀ। ਨਹੀਂ, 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 ਬਾਬਾ ਜੀ, ਇੱਕ ਚਲੋ, ਹਾਂਜੀ, ਇਹ ਮੈਂ ਮਾਫੀ ਚਾਹੁੰਦਾ, ਮੈਂ ਭੁੱਲ ਗਿਆ। ਇੱਕ ਚਲੋ ਸਾਡੇ ਜਿਹੜੇ ਗਰੁੱਪ ਵੀ ਬਣੇ ਹੋਏ ਆ ਨਾ, ਸਾਡੇ ਤੁਰਤੋਣੇ ਦਾ ਵੀ ਬਣਿਆ ਹੋਇਆ, ਸਾਰੇ ਪਾਸੇ ਬਣਿਆ ਹੋਇਆ। ਇਹ ਗਰੁੱਪ ਦੇ ਵਿੱਚ ਕੋਈ ਇਹੋ ਜਿਹਾ ਮੈਸੇਜ ਨਾ ਪਾਇਆ ਕਰੋ ਕਿ ਯਾਰ ਜਿਹਨੂੰ ਸੁਣ ਕੇ ਅਸੀਂ ਉਤਸ਼ਾਹਿਤ ਹੋਈਏ, ਕਿ ਮਤਲਬ ਵੀ ਨਹੀਂ ਯਾਰ ਇਹਨਾਂ ਨੇ ਕਹਿ ਕਿਸ ਤਰ੍ਹਾਂ ਦਿੱਤਾ ਕਰ। ਇਸ ਕਰਕੇ ਜਿਹੜਾ ਮੈਸੇਜ ਪਾਉਣਾ ਨਾ ਭਾਜੀ, ਚੰਗਾ ਮੈਸੇਜ ਪਾਓ ਤਾਂ ਕਿ ਜਿਹਨੂੰ ਸੁਣ ਕੇ ਸੰਗਤ ਹੋਰ ਆਏ, ਸੰਗਤ ਹੋਰ ਜੁੜੇ। ਇੱਕ ਇਹ ਛੋਟੀ ਜਿਹੀ ਬੇਨਤੀ ਹੈ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਛੋਟੇ ਭਰਾ ਦਾ। ਦੇਖੋ ਸੰਗਤ ਜੀ, ਆਪਾਂ ਜੋ ਵੀਰ ਨੇ ਵਿਚਾਰ ਪ੍ਰਗਟ ਕੀਤੇ ਹਨ, ਬਹੁਤ ਧੰਨਵਾਦ। ਆਪਾਂ ਸੰਗਤ ਦਾ ਸਤਿਕਾਰ ਕਰਦੇ ਹਾਂ। ਆਪਾਂ ਬਾਰ-ਬਾਰ ਸੰਗਤ ਜੀ, ਮੈਂ ਤਾਂ ਦੇਖੋ ਇਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਆਪਾਂ ਊਚ ਨੀਵ ਦਿਖਾਲਣ ਜਾਈਏ ਜਾਂ ਸਾਡੇ ਦਿਲਾਂ ਵਿੱਚ ਅਸੀਂ ਗੁਰੂ ਦੇ ਸਿੱਖ ਹਾਂ, ਫਿਰ ਵੀ ਆਪਾਂ ਮੈਂ ਬਾਰ-ਬਾਰ ਤੁਸੀਂ ਹਰੇਕ ਵਾਰੀ ਆਪਾਂ ਹਫਤਾਵਾਰੀ ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਹਰੇਕ ਵਾਰੀ ਕਹਿੰਦਾ, ਸੰਗਤ ਜੀ, ਕਿਸੇ ਚੀਜ਼ ਦੀ ਆਪਾਂ ਕਮੇਟੀ ਦੇ ਕੋਲੋਂ ਗਲਤੀ ਹੋ ਰਹੀ ਹੈ, ਜਿੰਨਾ ਚਿਰ ਅਸੀਂ ਨਿਭਾ ਰਹੇ ਹਾਂ। ਬਾਕੀ ਜਦੋਂ ਤੋਂ ਅਸੀਂ ਤੁਹਾਡਾ ਹੁਕਮ ਹੈ, ਹੁਣ ਟਰਨ ਪੂਰੀ ਹੋਣ ਲੱਗੀ ਹੈ, ਇਹ ਵੀ ਹੁਕਮ, ਕਿਉਂਕਿ ਜਦੋਂ ਹੁਣ ਵੀ ਪ੍ਰਧਾਨ ਸਾਹਿਬ ਨੇ ਆਉਂਦਿਆਂ ਪਹਿਲਾਂ ਕਿਹਾ, ਕਿਉਂਕਿ ਜਦੋਂ ਜ਼ਿੰਮੇਵਾਰੀਆਂ ਹੁੰਦੀਆਂ ਸੰਗਤ ਜੀ, ਉਹ ਕਹਿੰਦਾ ਮੈਂ ਗੋਲੀ ਖਾ ਕੇ ਆਇਆ, ਇੰਨਾ ਦਿਮਾਗ ਤੇ ਪ੍ਰੈਸ਼ਰ ਹੈ, ਕਿਉਂਕਿ ਆਪਾਂ ਕਰਨ ਤਾਂ ਆਉਂਦੇ ਹਾਂ ਸੇਵਾ, ਕਿਉਂਕਿ ਆਪਾਂ ਟੈਨਸ਼ਨਾਂ ਥੋੜ੍ਹਾ ਲੈਣੀਆਂ ਜੀ, ਆਪਾਂ ਰਲ ਮਿਲ ਕੇ ਗੁਰੂ ਦੀਆਂ ਆਪਾਂ ਅਸੀਸਾਂ ਲੈਣੀਆਂ। ਸੋ ਮੈਂ ਸਿਰਫ ਬੇਨਤੀ ਇਸ ਕਰਕੇ ਕਰਦਾ ਕਿ ਅਗਲਾ ਜੋ ਐਤਵਾਰ ਹੈ ਜੀ ਆਪਣਾ ਜੋ ਹਾਂਜੀ, 2 ਜੂਨ ਦਾ ਜੋ ਅਗਲਾ ਐਤਵਾਰ ਆ ਰਿਹਾ ਜੀ, 2 ਜੂਨ ਦਾ, ਇਹ ਸਾਡੇ ਵੀਰ ਸੇਵਕ ਪਰਿਵਾਰ ਸਰਬਜੀਤ ਸਿੰਘ ਸਤਰਾ ਦੇਲਾ ਤੋਂ, ਉਹਨਾਂ ਨੇ ਆਪਣੇ ਬੇਟੇ ਦਾ ਜਨਮ ਦਿਨ ਦੇ ਅਤੇ ਬੇਟੀ ਦੀ ਦਾਤ ਬਖਸ਼ੀ ਹੈ ਸਤਿਗੁਰਾਂ ਨੇ। ਉਹਨਾਂ ਨੇ ਸ਼ੁਕਰਾਨੇ ਵਜੋਂ ਸਤਿਗੁਰਾਂ ਦੇ ਸੁਖਮਨੀ ਸਾਹਿਬ ਦੇ ਜਾਪ ਦੀ ਸੇਵਾ ਲਈ ਹੈ, ਜੋ ਅਗਲਾ ਐਤਵਾਰ 2 ਜੂਨ ਦਾ ਸੰਗਤ ਜੀ। ਤੋਂ ਉਸ ਤੋਂ ਬਾਅਦ ਨਾਲ ਹੀ ਸੇਵਕ ਪਰਿਵਾਰ ਪਰਮਿੰਦਰ ਸਿੰਘ ਤਰਤੋਨਾ ਤੋਂ, ਉਹਨਾਂ ਨੇ ਵੀ ਸੁਖਮਨੀ ਸਾਹਿਬ ਦੇ ਜਾਪ ਦੀ ਸੇਵਾ ਲਈ ਹੈ। ਸੋ ਸੰਗਤ ਜੀ, ਉਹਨਾਂ ਵੱਲੋਂ ਬੇਨਤੀ ਹੈ ਕਿ ਆਪਾਂ ਅਗਲੇ ਐਤਵਾਰ ਆਪਾਂ ਰਲ ਮਿਲ ਕੇ ਸੇਵਾ ਲੈਣੀ ਹੈ ਜੀ। ਉਸ ਤੋਂ ਬਾਅਦ ਜੋ 9 ਜੂਨ ਦਾ ਐਤਵਾਰ ਆ ਰਿਹਾ ਸੰਗਤ ਜੀ, ਫੇਰ ਦੁਬਾਰਾ ਸਰਵਣ ਕਰ ਲਿਓ। 9 ਜੂਨ ਜੋ ਘੱਲੂਘਾਰਾ 84 ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ, ਉਹਦੇ ਸੰਬੰਧ ਵਿੱਚ ਆਪਾਂ 7 ਜੂਨ ਦਿਨ ਸ਼ੁੱਕਰਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਸਮੇਤ ਜਪਜੀ ਸਾਹਿਬ ਆਰੰਭ ਹੋਣੇ ਹਨ। ਆਪਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਮਨਾਉਂਦੇ ਹੋਏ, ਘੱਲੂਘਾਰਾ 84 ਦੇ ਸ਼ਹੀਦਾਂ ਸਿੰਘਾਂ ਨੂੰ ਮਨਾਉਂਦੇ ਹੋਏ ਆਪਾਂ ਅਖੰਡ ਪਾਠ 3 ਦਿਨ ਸੇਵਾ ਚੱਲਣੀ ਹੈ। ਸੋ ਉਹ ਆਪਾਂ ਉਹ 3 ਦਿਨ ਸੇਵਾ ਲੈਣੀ ਆ, ਬਾਅਦ ਵਿੱਚ ਆਪਾਂ ਲੰਗਰ ਛਕ ਲਿਓ ਸੰਗਤ ਜੀ, ਠੀਕ ਹੈ ਨਾ ਜੀ? ਇਦਾਂ ਹੀ ਹੈ ਜੀ। ਹਾਂਜੀ, ਲੰਗਰ ਛਕਣ ਤੋਂ ਬਾਅਦ ਕੋਈ ਵੀ ਸਾਡਾ ਭਰਾ ਵੀਰ ਕੋਈ ਆਪਣਾ ਜੋ ਵਿਚਾਰ, ਉਹ ਆਪਾਂ ਲੰਗਰ ਹਾਲ ਦੇ ਵਿੱਚ ਬੈਠ ਸਕਦੇ ਹੋ। ਕਮੇਟੀ ਤੁਸੀਂ ਆਪਣੇ ਵਿਚਾਰ ਪ੍ਰਗਟ ਕਰ ਸਕਦੇ ਹੋ। ਆਪਾਂ ਇੱਕ ਦੂਜੇ ਨੂੰ ਬੈਠ ਕੇ ਫਿਰ ਭਰਾਵਾਂ ਗੁਰਮਤਾ ਹੈ। ਇਹ ਸਾਡੇ ਸਤਿਗੁਰਾਂ ਦਾ ਹੀ ਹੁਕਮ ਹੈ ਕਿ ਆਪਾਂ ਗੁਰਸਿੱਖ ਬੈਠੋ ਸਭਾ ਵਿਛਾਈ। ਆਪਾਂ ਵਿਛਾਈ ਦਾ ਮਤਲਬ ਸਭਾ ਤੇ ਬੈਠ ਕੇ ਆਪੋ ਆਪਣੇ ਵਿਚਾਰ ਪ੍ਰਗਟ ਕਰ ਸਕਦੇ ਹੋ ਕਿ ਗੁਰੂ ਘਰ ਵਿੱਚ ਕਿਸੇ ਨੂੰ ਮਨਾਹੀ ਨਹੀਂ ਹੈ। ਇੱਕ ਸੰਗਤ ਜੀ ਜ਼ਰੂਰ ਮੈਂ ਬੇਨਤੀ ਦੁਬਾਰਾ, ਪਹਿਲਾਂ ਵੀ ਆਰੰਭਤਾ ਵੀ ਕੀਤੀ ਸੀ, ਸੰਗਤ ਬੜੀ ਘੱਟ ਹੈ। ਸੰਗਤ ਜੀ, ਉਹ ਸ਼ਨੀਵਾਰ ਨੂੰ ਤੁਹਾਡੇ ਲਾਈਵ ਵੀ ਤੁਸੀਂ ਘਰਾਂ 'ਚ ਬੈਠੇ, ਮੈਂ ਦੁਬਾਰਾ ਫਿਰ ਹੱਥ ਜੋੜ ਕੇ ਨੌਜਵਾਨਾਂ ਨੂੰ ਘੱਟੋ ਘੱਟ ਬੇਨਤੀ ਕਰਦੇ ਹਾਂ, ਜੋ ਚੁਪਹਿਰਾ ਸਾਹਿਬ ਆਪਾਂ ਗੁਰਦੁਆਰਾ ਸਾਹਿਬ ਵਿਖੇ ਆਰੰਭ ਹੋਇਆ, ਧੰਨ ਧੰਨ ਬਾਬਾ ਸ਼ਹੀਦ ਸਿੰਘ, ਬਾਬਾ ਦੀਪ ਸਿੰਘ ਜੀ ਸ਼ਹੀਦ ਅਤੇ ਹੋਰ ਸ਼ਹੀਦਾਂ ਅਨੇਕਾਂ ਸਿੰਘਾਂ ਸਿੰਘਣੀਆਂ ਨੂੰ ਅਸੀਂ ਯਾਦ ਕਰਦੇ ਹੋਏ ਚੁਪਹਿਰਾ ਸਾਹਿਬ ਚੱਲ ਰਿਹਾ। ਮੈਂ ਬੀਬੀਆਂ ਨੂੰ ਵੀ, ਨੌਜਵਾਨਾਂ ਨੂੰ ਵੀ ਬੇਨਤੀ ਕਰਾਂ, ਸ਼ਨੀਵਾਰ ਨੂੰ ਵੱਧ ਤੋਂ ਵੱਧ ਆਪਾਂ ਗੁਰਦੁਆਰੇ ਆਈਏ। 4 ਵਜੇ ਆਰੰਭਤਾ ਹੋ ਜਾਂਦੀ ਹੈ। ਆਪਾਂ ਗੁਰੂ ਦੀਆਂ ਅਸੀਸਾਂ ਸਿੰਘਾਂ ਸਿੰਘਣੀਆਂ ਦੀਆਂ ਆਪਾਂ ਅਸੀਸਾਂ ਪ੍ਰਾਪਤ ਕਰੀਏ। ਵੱਧ ਤੋਂ ਵੱਧ ਸ਼ਨੀਵਾਰ ਦੇ ਦੀਵਾਨਾਂ ਵਿੱਚ ਵੀ ਹਾਜ਼ਰੀ ਭਰਿਆ ਕਰੋ ਜੀ। ਬੋਲਦਿਆਂ ਤੋਂ ਅਨੇਕਾਂ ਭੁੱਲਾਂ ਸੰਗਤ ਜੀ ਹੋ ਜਾਂਦੀਆਂ, ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।